ਕਿਉਂਕਿ ਜਦੋਂ ਵੀ ਭਾਈ ਸਾਹਿਬ ਦਾ ਨਾਮ ਆਉਂਦਾ, ਭਾਈ ਅੰਮ੍ਰਿਤਪਾਲ ਸਿੰਘ ਦਾ, ਜੱਜ, ਵਕੀਲ ਕੋਈ ਕੁਝ ਸੁਣਦਾ ਹੀ ਨਹੀਂ ਹੈ। ਤੇ ਉਹ ਸਾਨੂੰ ਫਿਰ ਉਹਨਾਂ ਨੇ ਕਾਫੀ ਜ਼ਿਆਦਾ ਪਰੇਸ਼ਾਨ ਕੀਤਾ ਕਿ ਤੁਸੀਂ ਦੱਸੋ, ਤੁਹਾਨੂੰ ਪਤਾ ਹੈ ਕਿ ਕਿੱਥੇ ਆ, ਅਦਰਵਾਈਜ਼ ਅਸੀਂ ਤੁਹਾਨੂੰ ਤੰਗ ਪਰੇਸ਼ਾਨ ਕਰਾਂਗੇ। ਜਿੱਥੇ ਮੈਂ ਕੰਮ ਕਰਦੀ ਸੀ, ਉੱਥੇ ਜਾ ਕੇ ਇਹਨਾਂ ਨੇ ਕਾਫੀ ਜ਼ਿਆਦਾ ਪਰੇਸ਼ਾਨ ਕੀਤਾ ਸਾਨੂੰ। ਨਾਲ ਬਾਕੀ ਸਿੰਘਾਂ ਤੋਂ ਉਹਨਾਂ ਨੂੰ ਵੱਖਰੇ ਕਰ ਦਿੱਤਾ, ਕਿਉਂਕਿ ਇਹਨਾਂ ਨੂੰ ਇੱਕ ਤਰ੍ਹਾਂ ਆਗੂ ਦੇ ਤੌਰ ਤੇ ਦੇਖਿਆ ਗਿਆ। ਜਦੋਂ ਉਹਨਾਂ ਨੂੰ ਲੱਗਿਆ ਕਿ ਇਹਨਾਂ ਦੇ ਕਹਿਣ ਤੇ ਬਾਕੀ ਸਿੰਘ ਭੁੱਖ ਹੜਤਾਲ ਤੇ ਬੈਠੇ ਨੇ, ਤੇ ਉਹਨਾਂ ਨੂੰ ਵੱਖਰੇ ਕਰ ਦਿੱਤਾ ਗਿਆ, ਉਹਨਾਂ ਨੂੰ ਚੱਕੀਆਂ 'ਚ ਬੰਦ ਕਰ ਦਿੱਤਾ ਗਿਆ। ਪਰਿਵਾਰ ਨੂੰ ਵੀ ਤੇ ਉਹਨਾਂ ਨੂੰ ਤੇ ਆਪਾਂ ਦੇਖ ਹੀ ਰਹੇ ਹਾਂ ਕਿ ਜੇਲ੍ਹ 'ਚ ਸੁੱਟਿਆ ਹੈ ਤੇ ਕਰ ਹੀ ਰਹੇ ਨੇ। ਬਟ ਸਾਨੂੰ ਇਸ ਚੀਜ਼ ਨਾਲ ਕੋਈ ਪ੍ਰੋਬਲਮ ਨਹੀਂ, ਕੋਈ ਸਾਨੂੰ ਇਸ ਚੀਜ਼ ਨਾਲ ਇਸ਼ੂ ਨਹੀਂ ਹੈਗਾ। ਉਹ ਜਿਸ ਰਾਹ ਤੇ ਚੱਲੇ ਨੇ, ਅਸੀਂ ਉਹਨਾਂ ਦਾ ਬਿਲਕੁਲ ਉਹਨਾਂ ਦੇ ਨਾਲ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਜਿਵੇਂ ਨਸ਼ੇ ਦਾ ਕਹਿਰ, ਜਿਹੜਾ ਕਿ ਹਕੂਮਤਾਂ ਦੀ ਸਰਪ੍ਰਸਤੀ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਫੈਲਾਇਆ ਗਿਆ, ਤੇ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਐਕਟਿਵ ਵੀਰ ਭੈਣ ਨੇ, ਉਹਨਾਂ ਨੇ ਇੱਕ ਪਿਛਲੇ ਸਮੇਂ ਦੇ ਵਿੱਚ ਬਹੁਤ ਹੀ ਬੁਲੰਦ ਆਵਾਜ਼ ਦੇ ਵਿੱਚ ਜਿਹੜਾ ਕਿ ਇੱਕ ਗੀਤ, "10 ਹਾਕਮਾਂ ਇੱਕ ਸਿਵੇ ਚੋਂ ਕਿੰਨੇ ਬਚਦੇ ਆ", ਇਹ ਗੀਤ ਦੇ ਰਾਹੀਂ ਸਮੇਂ ਦੀਆਂ ਹਕੂਮਤਾਂ ਨੂੰ ਲਲਕਾਰਿਆ।
ਹੱਥੀਂ ਵੋਟਾਂ ਪਾ ਪਾ ਕੇ ਤੈਨੂੰ ਚੁਣਿਆ ਲੋਕਾਂ ਨੇ, ਓ ਰੈਲੀਆਂ ਦੇ ਵਿੱਚ ਜਾ ਜਾ ਕੇ ਤੈਨੂੰ ਸੁਣਿਆ ਲੋਕਾਂ ਨੇ। ਹੱਥੀਂ ਵੋਟਾਂ ਪਾ ਪਾ ਕੇ ਤੈਨੂੰ ਚੁਣਿਆ ਲੋਕਾਂ ਨੇ, ਰੈਲੀਆਂ ਦੇ ਵਿੱਚ ਜਾ ਜਾ ਕੇ ਤੈਨੂੰ ਸੁਣਿਆ ਲੋਕਾਂ ਨੇ। ਓ ਚਿੱਟਾ ਵੇਚ ਕੇ ਆਏ ਪੈਸੇ ਕਿੱਦਾਂ ਪਚਦੇ ਆ, ਚਿੱਟਾ ਵੇਚ ਕੇ ਆਏ ਪੈਸੇ ਕਿੱਦਾਂ ਪਚਦੇ ਆ। ਓ ਦੱਸ ਹਾਕਮਾ, ਇੱਕ ਸਿਵੇ ਚੋਂ ਕਿੰਨੇ ਬਚਦੇ ਆ। ਓ ਤੜਫ ਤੜਫ ਕੇ ਮਰ ਗਏ ਇੱਥੇ ਪੁੱਤਰ ਮਾਵਾਂ ਦੇ, ਧੀਆਂ ਪੁੱਤਰ ਰੁਲਦੇ ਤੁਰ ਗਏ ਵੀਰ ਭਰਾਵਾਂ ਦੇ। ਓ ਧੀਆਂ ਪੁੱਤਰ ਰੁਲਦੇ ਤੁਰ ਗਏ ਵੀਰ ਭਰਾਵਾਂ ਦੇ। ਤੈਨੂੰ ਵੀ ਤਾਂ ਦਿਸਦੇ ਹੋਣੇ ਥਾਂ ਥਾਂ ਮੱਚਦੇ ਆ। ਦੱਸ ਹਾਕਮਾ, ਇੱਕ ਸਿਵੇ ਚੋਂ ਕਿੰਨੇ ਬਚਦੇ ਆ। ਤੁਹਾਡੇ ਬੱਚੇ ਰਾਜ ਭਾਗ ਦੇ ਵਾਰਸ ਬਣ ਜਾਂਦੇ, ਸਾਡੇ ਖਾ ਖਾ ਨਸ਼ੇ ਤੇ ਲਾਸ਼ ਲਵਾਰਸ ਬਣ ਜਾਂਦੇ। ਸਾਡੇ ਖਾ ਖਾ ਨਸ਼ੇ ਤੇ ਲਾਸ਼ ਲਵਾਰਸ ਬਣ ਜਾਂਦੇ। ਮਰ ਕੇ ਛੁੱਟਦੇ ਇਸ ਤਰ੍ਹਾਂ ਹੱਡਾਂ ਵਿੱਚ ਰਚਦੇ ਆ। ਦੱਸ ਹਾਕਮਾ, ਇੱਕ ਸਿਵੇ ਚੋਂ ਕਿੰਨੇ ਬਚਦੇ ਆ।
ਕਿ ਕਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਪੰਜਾਬ ਦੇ ਵਿੱਚ ਜਿਹੜਾ ਕਿ ਨਸ਼ਿਆਂ ਦਾ ਨੈਟਵਰਕ ਜਿਹੜਾ ਜਾਲ ਫੈਲਾਇਆ ਗਿਆ, ਉਹ ਆਵਾਜ਼ ਜਿਹੜੀ ਆ ਉਹ ਭਾਈ ਗੁਰਪ੍ਰੀਤ ਸਿੰਘ ਦੀ ਸੀ, ਜਿਹੜੇ ਕਿ ਜਿਸ ਵੇਲੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਪੰਜਾਬ ਦੇ ਵਿੱਚ ਆ ਕੇ ਅੰਮ੍ਰਿਤ ਪ੍ਰਚਾਰ ਦੀ ਲਹਿਰ ਚਲਾਈ, ਨਸ਼ਿਆਂ ਦੇ ਵਿਰੁੱਧ ਸਰਗਰਮ ਮੁਹਿੰਮ ਜਿਹੜੀ ਆ ਉਹ ਆਰੰਭ ਕੀਤੀ, ਤੇ ਉਸ ਵੇਲੇ ਭਾਈ ਗੁਰਪ੍ਰੀਤ ਸਿੰਘ ਉਹਨਾਂ ਦੇ ਨਾਲ ਕਦਮ ਮਿਲਾ ਕੇ ਚੱਲੇ। ਤੇ ਇਹੀ ਕਾਰਨ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕੀਤੇ ਜਾਣ ਤੋਂ ਬਾਅਦ ਇਹਨਾਂ ਬੰਦੀ ਸਿੰਘਾਂ ਦੇ ਸਬੰਧ ਦੇ ਵਿੱਚ ਤਖਤ ਸ੍ਰੀ ਪਟਨਾ ਸਾਹਿਬ ਤੇ ਤਖਤ ਸ੍ਰੀ ਹਜੂਰ ਸਾਹਿਬ ਵਿੱਚ ਜਾ ਕੇ ਅਰਦਾਸ ਕੀਤੀ ਗਈ ਤੇ ਉੱਥੋਂ ਵਾਪਸ ਪਰਤਦਿਆਂ ਦਿੱਲੀ ਦੇ ਵਿੱਚ ਭਾਈ ਗੁਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ। ਭਾਈ ਗੁਰਪ੍ਰੀਤ ਸਿੰਘ ਜੀ ਇਸ ਵੇਲੇ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਬੰਦ ਨੇ। ਉਹਨਾਂ ਦੇ ਉੱਤੇ ਵੀ ਉਹੀ ਅਜਨਾਲੇ ਵਾਲਾ ਕੇਸ ਜਿਹੜਾ ਉਹ ਪਾਇਆ ਗਿਆ। ਤੇ ਜਿਸ ਵੇਲੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਹੋਰਾਂ ਨੇ ਭੁੱਖ ਹੜਤਾਲ ਰੱਖੀ ਸੀ ਤੇ ਭਾਈ ਗੁਰਪ੍ਰੀਤ ਸਿੰਘ ਹੋਰਾਂ ਨੇ ਵੀ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਰੱਖੀ ਸੀ। ਤੇ ਇਸ ਵੇਲੇ ਸਾਡੇ ਨਾਲ ਮੌਜੂਦ ਨੇ ਭਾਈ ਗੁਰਪ੍ਰੀਤ ਸਿੰਘ ਜੀ ਦੇ ਧਰਮ ਪਤਨੀ ਬੀਬੀ ਮਨਜੀਤ ਕੌਰ ਜੀ, ਤੇ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਜੀ।
ਇਹ ਤੁਸੀਂ ਭੈਣ ਜੀ, ਜਿਵੇਂ ਅਸੀਂ ਦੇਖਦੇ ਬੜੇ ਲੰਮੇ ਸਮੇਂ ਤੋਂ ਸੁਣਦੇ ਆ ਰਹੇ ਹਾਂ, ਜਿਵੇਂ ਭਾਈ ਗੁਰਪ੍ਰੀਤ ਸਿੰਘ ਜੀ ਬਹੁਤ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਜਿਹੜਾ ਕਿ ਨਸ਼ਿਆਂ ਦਾ ਜਾਲ ਹੈ ਉਹਦੇ ਖਿਲਾਫ ਸੋਸ਼ਲ ਮੀਡੀਆ ਰਾਹੀਂ, ਆਪਣੇ ਗੀਤਾਂ ਰਾਹੀਂ ਆਵਾਜ਼ ਬੁਲੰਦ ਕਰਦੇ ਆ ਰਹੇ ਸੀ। ਤੇ ਜਿਸ ਵੇਲੇ ਪੰਜਾਬ ਦੇ ਵਿੱਚ ਵਾਰਸ ਪੰਜਾਬ ਦਾ ਜਥੇਬੰਦੀ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਅਗਵਾਈ ਦੇ ਵਿੱਚ ਸਰਗਰਮੀ ਆਰੰਭ ਕੀਤੀ ਗਈ, ਨਸ਼ਿਆਂ ਦੇ ਵਿਰੁੱਧ ਜਿਹਾਦ ਆਰੰਭ ਕੀਤਾ ਗਿਆ, ਤੇ ਉਸ ਵੇਲੇ ਭਾਈ ਗੁਰਪ੍ਰੀਤ ਸਿੰਘ ਜੀ ਅਸੀਂ ਦੇਖਦੇ ਹਾਂ ਕਿ ਹਰੇਕ ਸਰਗਰਮੀ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਨਾਲ ਸਾਨੂੰ ਦਿਸਦੇ ਆ। ਤੇ ਉਸ ਵੇਲੇ ਕਿਉਂਕਿ ਸਾਨੂੰ ਪਤਾ ਕਿ ਆਪਣਾ ਉਹਨਾਂ ਦਾ ਕੰਮਕਾਰ ਵੀ ਸੀਗਾ, ਜਿਹਦਾ ਛੱਡ ਕੇ ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਾਲ ਤੁਰੇ, ਤੇ ਉਸ ਵੇਲੇ ਪਰਿਵਾਰ ਦੇ ਵੱਲੋਂ ਜਿਹੜਾ ਕਿ ਕੁਝ ਰਿਸ਼ਤੇਦਾਰਾਂ ਦੇ ਵੱਲੋਂ ਜਾਂ ਕੋਈ ਇਦਾਂ ਦਾ ਦਬਾਅ ਉਹਨਾਂ ਤੇ ਪਾਇਆ ਗਿਆ ਕਿ ਤੁਸੀਂ ਇਹ ਜਿਹੜੀ ਸਰਗਰਮੀ ਇਹਦੇ ਵਿੱਚ ਤੁਸੀਂ ਜ਼ਿਆਦਾ ਇਨਵੋਲਵ ਨਾ ਹੋਵੋ?
ਨਹੀਂ ਵੀਰ ਜੀ, ਐਕਚੁਅਲੀ ਇਹ ਤੇ ਸਾਰਿਆਂ ਦੀ ਆਪਣੀ ਆਪਣੀ ਸੋਚ ਹੁੰਦੀ ਹੈ ਤੇ ਇਹ ਇੱਕ ਪਰਮਾਤਮਾ ਦੀ ਬਖਸ਼ਿਸ਼ ਹੀ ਅਸੀਂ ਕਹਿ ਸਕਦੇ ਹਾਂ ਕਿ ਸਾਡੀ ਦੋਵਾਂ ਦੀ ਸੋਚ ਇੱਕੋ ਜਿਹੀ ਹੈ। ਕੌਮ ਦੇ ਪ੍ਰਤੀ ਅਸੀਂ ਇੱਕੋ ਜਿੰਨੇ ਸਮਰਪਿਤ ਹਾਂ। ਜਿਵੇਂ ਉਹਨਾਂ ਨੇ ਕਿਹਾ ਕਿ ਮੈਂ ਇਸ ਰਾਹ ਤੇ ਤੁਰਨਾ, ਸ਼ੁਰੂ ਤੋਂ ਉਹਨਾਂ ਦੀ ਸੋਚ ਇਹੀ ਸੀ। ਜਦੋਂ ਮੈਨੂੰ ਮਿਲੇ ਆ, ਉਦੋਂ ਤੋਂ ਹੀ ਉਹਨਾਂ ਦੀ ਸੋਚ ਦਾ ਪਤਾ ਚੱਲ ਗਿਆ ਸੀਗਾ ਤੇ ਮੈਂ ਵੀ ਸੇਮ ਸੋਚ ਨੂੰ ਹੀ ਫੋਲੋ ਕਰਦੀ ਹਾਂ। ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਉਹ ਜਿਸ ਰਾਹ ਤੇ ਚੱਲ ਰਹੇ ਨੇ, ਉਹ ਸੱਚ ਦੇ ਉੱਤੇ ਤੁਰਨ ਵਾਲਾ। ਬੇਸ਼ੱਕ ਇਸ ਰਾਹ ਤੇ ਬਹੁਤ ਸਾਰੀਆਂ ਔਂਕੜਾਂ ਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਪਰਿਵਾਰ ਨੂੰ ਵੀ, ਤੇ ਉਹਨਾਂ ਨੂੰ ਤੇ ਆਪਾਂ ਦੇਖ ਹੀ ਰਹੇ ਹਾਂ ਕਿ ਜੇਲ੍ਹ 'ਚ ਸੁੱਟਿਆ ਹੈ ਤੇ ਕਰ ਹੀ ਰਹੇ ਨੇ। ਬਟ ਸਾਨੂੰ ਇਸ ਚੀਜ਼ ਨਾਲ ਕੋਈ ਪ੍ਰੋਬਲਮ ਨਹੀਂ, ਕੋਈ ਸਾਨੂੰ ਇਸ ਚੀਜ਼ ਨਾਲ ਇਸ਼ੂ ਨਹੀਂ ਹੈਗਾ। ਉਹ ਜਿਸ ਰਾਹ ਤੇ ਚੱਲੇ ਨੇ, ਅਸੀਂ ਉਹਨਾਂ ਦਾ ਬਿਲਕੁਲ ਉਹਨਾਂ ਦੇ ਨਾਲ ਹਾਂ।
ਤੇ ਜਿਸ ਵੇਲੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਪਿੱਛੇ ਜਿਹੜੀ ਕਿ ਪੂਰੀ ਪੁਲਿਸ ਫੋਰਸ ਜਿਹੜੀ ਹੈ ਪੰਜਾਬ ਦੀ ਤੇ ਪੈਰਾਮਿਲਟਰੀ ਫੋਰਸਾਂ ਜਿਹੜੀਆਂ ਉਹ ਲਾਈਆਂ ਗਈਆਂ ਸੀਗੀਆਂ, ਤੇ ਉਸ ਵੇਲੇ ਤੁਹਾਡੇ ਪਰਿਵਾਰ ਦੇ ਉੱਤੇ ਵੀ ਜਿਹੜਾ ਕਿ ਪੁਲਿਸ ਵੱਲੋਂ ਜਿਹੜਾ ਕਿ ਇਸ ਤਰ੍ਹਾਂ ਦਾ ਜ਼ੁਲਮ ਦਾ ਦੌਰ ਕੋਈ ਚਲਾਇਆ ਗਿਆ?
ਹਾਂਜੀ, ਬਿਲਕੁਲ ਜੀ, ਉਹਨਾਂ ਵੱਲੋਂ ਬਹੁਤ ਤੰਗ ਪਰੇਸ਼ਾਨ ਕੀਤਾ ਗੁਰਪ੍ਰੀਤ ਸਿੰਘ ਤੇ ਉਹ ਘਰ ਤੋਂ ਬਾਹਰ ਹੀ ਰਹੇ ਨੇ ਐਕਚੁਅਲੀ ਜਿੰਨਾ ਚਿਰ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋਈ। ਤੇ ਮੈਨੂੰ ਤੇ ਮੇਰੀ ਮਾਤਾ ਜੀ, ਅਸੀਂ ਦੋਵੇਂ ਘਰ ਸੀਗੇ, ਅਸੀਂ ਇੱਥੇ ਤਰਨਤਾਰਨ ਰਹਿ ਰਹੇ ਸੀਗੇ ਤੇ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਗਿਆ ਘਰੇ। ਤੇ ਐਕਚੁਅਲੀ ਇਹਨਾਂ ਨੇ ਸਾਨੂੰ ਜਾਣ ਹੀ ਨਹੀਂ ਦਿੱਤਾ ਉੱਥੇ, ਪੁਲਿਸ ਦੇ ਪਹਿਰੇ 24 ਘੰਟੇ ਉੱਥੇ ਰਹਿੰਦੇ ਸੀਗੇ ਕਿ ਉਹ ਸਾਨੂੰ ਫਿਰ ਉਹਨਾਂ ਨੇ ਕਾਫੀ ਜ਼ਿਆਦਾ ਪਰੇਸ਼ਾਨ ਕੀਤਾ ਕਿ ਤੁਸੀਂ ਦੱਸੋ, ਤੁਹਾਨੂੰ ਪਤਾ ਹੈ ਕਿ ਕਿੱਥੇ ਆ, ਅਦਰਵਾਈਜ਼ ਅਸੀਂ ਤੁਹਾਨੂੰ ਤੰਗ ਪਰੇਸ਼ਾਨ ਕਰਾਂਗੇ। ਜਿੱਥੇ ਮੈਂ ਕੰਮ ਕਰਦੀ ਸੀ ਉੱਥੇ ਜਾ ਕੇ ਇਹਨਾਂ ਨੇ ਕਾਫੀ ਜ਼ਿਆਦਾ ਪਰੇਸ਼ਾਨ ਕੀਤਾ ਸਾਨੂੰ। ਬਟ ਉਹੀ ਹੈ ਕਿ ਚਲੋ ਇਹ ਰਾਹ ਹੀ ਇੱਦਾਂ ਦਾ ਕਿ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਤਾਂ ਕਰਨਾ ਪੈਣਾ ਹੀ ਹੈ। ਇਹ ਅਸੀਂ ਪਹਿਲਾਂ ਸੋਚ ਕੇ ਤੁਰੇ ਸੀਗੇ ਕਿ ਅਗਰ ਮੁਸ਼ਕਲਾਂ ਨਹੀਂ ਹੋਣਗੀਆਂ ਤਾਂ ਫਿਰ ਤੇ ਕੋਈ ਵੀ ਇਹ ਰਾਹ 'ਤੇ ਚੱਲ ਸਕਦਾ ਹੈ। ਇਹ ਮੁਸ਼ਕਲਾਂ ਦਾ ਰਾਹ, ਇਸ ਲਈ ਇੱਥੇ ਕੋਈ ਕੋਈ ਚੱਲ ਸਕਦਾ। ਇਹ ਅਸੀਂ ਪਰਮਾਤਮਾ ਦੇ ਉੱਤੇ ਛੱਡਿਆ ਤੇ ਰਾਹ 'ਤੇ ਅਸੀਂ ਤੁਰਦੇ ਗਏ। ਤੇ ਮੁਸ਼ਕਲਾਂ ਤਾਂ ਚਲੋ ਹੁਣ ਤੁਹਾਨੂੰ ਪਤਾ ਕਿ ਜਿਹੜੇ ਰਾਹ 'ਤੇ ਤੁਰੇ ਹੋ ਤੇ ਜਿੰਨਾ ਚਿਰ ਜ਼ਿੰਦਗੀ ਓਨਾ ਚਿਰ ਆਉਣੀਆਂ ਰਹਿਣੀਆਂ ਨੇ। ਤੇ ਬਟ ਇਹ ਹੈ ਕਿ ਪਰਮਾਤਮਾ ਦੇ ਅੱਗੇ ਅਰਦਾਸ ਹੈ ਕਿ ਉਹ ਸਾਨੂੰ ਆਪਣਾ ਹੱਥ ਦੇ ਕੇ ਰੱਖੇ ਤੇ ਸਾਨੂੰ ਹਿੰਮਤ ਬਖਸ਼ੇ ਇਹਨਾਂ ਤੋਂ ਜੂਝਣ ਲਈ।
ਦਿੱਲੀ ਦੇ ਵਿੱਚ ਜਦੋਂ ਭਾਈ ਸਾਹਿਬ ਨੂੰ, ਗੁਰਪ੍ਰੀਤ ਸਿੰਘ ਜੀ ਨੂੰ ਗ੍ਰਿਫਤਾਰ ਕੀਤਾ ਗਿਆ, ਉਦੋਂ ਤੁਸੀਂ ਨਾਲ ਸੀਗੇ?
ਨਹੀਂ ਜੀ, ਉਦੋਂ ਮੈਂ ਨਾਲ ਨਹੀਂ ਸੀਗੀ, ਉਹ ਇਕੱਲੇ ਉੱਥੇ ਗਏ ਸੀਗੇ ਹਜ਼ੂਰ ਸਾਹਿਬ।
ਤੇ ਫਿਰ ਉਸ ਤੋਂ ਬਾਅਦ ਤੁਹਾਡੀ ਮੁਲਾਕਾਤ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਹੁੰਦੀ ਉਹਨਾਂ ਨਾਲ?
ਹਾਂਜੀ, ਉਹ ਤੋਂ ਬਾਅਦ ਮੇਰੀ ਜੇਲ੍ਹ 'ਚ ਹੀ ਹੋਈ ਹੈ।
ਤੇ
ਜਦੋਂ ਉਹਨਾਂ ਦਾ ਰਿਮਾਂਡ ਖਤਮ ਹੋਇਆ, ਉਸ ਤੋਂ ਬਾਅਦ ਫਿਰ ਮੈਂ ਮੁਲਾਕਾਤ ਤੇ ਗਈ।
ਮੁਲਾਕਾਤ ਦੇ ਵੇਲੇ ਕੋਈ ਖਾਸ ਉਹਨਾਂ ਨੇ ਕੋਈ ਗੱਲ ਜਿਹੜੀ ਹੈ?
ਨਹੀਂ, ਉਹਨਾਂ ਨੇ ਇਹ ਕਿਹਾ ਕਿ ਹੁਣ ਪਿੱਛੋਂ ਪਰਿਵਾਰ ਦਾ, ਕਿਉਂਕਿ ਮੈਂ ਤੇ ਮੇਰੀ ਮੰਮੀ ਥੋੜ੍ਹੇ ਬਜ਼ੁਰਗ ਨੇ, ਕਿ ਪਿੱਛੋਂ ਪਰਿਵਾਰ ਦਾ ਧਿਆਨ ਰੱਖਣਾ ਹੈ ਤੇ ਬਾਕੀ ਜਿੱਦਾਂ ਦੀ ਸੋਚ, ਜਿੱਦਾਂ ਮੈਂ ਚੱਲ ਰਿਹਾ ਸੀਗਾ, ਉਹ ਰਸਤੇ 'ਤੇ ਅੱਗੇ ਵਧਣਾ ਹੈ ਆਪਾਂ।
ਤੇ ਜਿਸ ਵੇਲੇ ਜਿਹੜੀ ਭੁੱਖ ਹੜਤਾਲ ਦੀ ਖਬਰ ਆਉਂਦੀ ਹੈ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ, ਤੇ ਭਾਈ ਗੁਰਪ੍ਰੀਤ ਸਿੰਘ ਹੋਰਾਂ ਵੱਲੋਂ ਜਿਹੜਾ ਕਿ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਜਿਹੜੀ ਆ ਉਹ ਰੱਖੀ ਜਾਂਦੀ, ਕਿੰਨੇ ਸਿੰਘਾਂ ਵੱਲੋਂ ਰੱਖੀ ਗਈ ਸੀਗੀ?
ਇਹ ਜਦੋਂ ਭਾਈ ਸਾਹਿਬ ਦਾ ਉਹਨਾਂ ਨੇ ਸੁਣਿਆ ਕਿ ਉਹਨਾਂ ਨੇ ਭੁੱਖ ਹੜਤਾਲ ਰੱਖ ਲਿੱਤੀ ਹੈ, ਉਹ ਭਾਈ ਸਾਹਿਬ ਦੇ ਕਾਫੀ ਕਲੋਜ਼ ਰਹੇ ਨੇ, ਤੇ ਉਸ ਤੋਂ ਦੂਸਰੇ ਦਿਨ ਉਹਨਾਂ ਨੇ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਸੀਗੀ। ਤੇ ਬਾਕੀ ਜਿਹੜੇ ਆਪਣੇ ਬਾਕੀ ਸਿੰਘ ਸੀ ਉਹਨਾਂ ਨੂੰ ਵੀ ਅਨਾਉਂਸ ਕੀਤਾ ਕਿ ਆਪਾਂ ਸਾਰੇ ਉਹਨਾਂ ਦਾ ਸਮਰਥਨ ਕਰੀਏ, ਤੇ ਉਹਨਾਂ ਦੀ ਕਾਲ ਦੇ ਨਾਲ ਬਾਕੀ ਸਿੰਘਾਂ ਨੇ ਵੀ ਭੁੱਖ ਹੜਤਾਲ ਰੱਖੀ। ਈਵਨ ਕਿ ਬਾਕੀ ਜਿਹੜੇ ਹੋਰ ਬੈਰਕਾਂ 'ਚੋਂ ਵੀ ਕਾਲਸ ਆਉਣੀਆਂ ਸ਼ੁਰੂ ਹੋ ਗਿਆ ਕਿ ਅਸੀਂ ਵੀ ਭਾਈ ਸਾਹਿਬ ਦੇ ਨਾਲ ਹੈ, ਤੁਹਾਡੇ ਨਾਲ ਹੈ, ਤੇ ਅਸੀਂ ਵੀ ਭੁੱਖ ਹੜਤਾਲ 'ਤੇ ਬੈਠਾਂਗੇ। ਤੇ ਉਹ
ਜੇਲ੍ਹ ਦੇ ਅੰਦਰ ਕੋਈ ਮੁਸ਼ਕਲਾਂ ਕਿਸ ਤਰ੍ਹਾਂ ਦੀਆਂ ਆ ਰਹੀਆਂ, ਇਹਦੇ ਬਾਰੇ ਦੱਸਿਆ ਉਹਨਾਂ ਨੇ ਕਦੇ?
ਹਾਂਜੀ, ਮੁਸ਼ਕਲਾਂ ਤਾਂ ਐਕਚੁਅਲੀ ਜੇਲ੍ਹ ਦੇ ਅੰਦਰ ਕਾਫੀ ਜ਼ਿਆਦਾ, ਜਿੱਦਾਂ ਉਹਨਾਂ ਦਾ ਮੈਡੀਕਲ, ਉਹਨਾਂ ਦਾ ਧਿਆਨ ਨਹੀਂ ਦਿੱਤਾ ਜਾ ਰਿਹਾ ਕਿ ਕਿਵੇਂ ਉਹਨਾਂ ਦੀ ਦੋ ਤਿੰਨ ਸਿੰਘਾਂ ਦੀ ਭੁੱਖ ਹੜਤਾਲ ਕਰਕੇ ਹੀ ਸਿਹਤ ਕਾਫੀ ਵਿਗੜੀ ਹੈ, ਬਟ ਜੇਲ੍ਹ ਪ੍ਰਸ਼ਾਸਨ ਵੱਲੋਂ ਇੰਨਾ ਜ਼ਿਆਦਾ ਉਹਨਾਂ ਦੀ ਕੇਅਰ ਨਹੀਂ ਕੀਤੀ ਗਈ। ਤੇ ਜੇਲ੍ਹ ਤਾਂ ਜੇਲ੍ਹ ਹੀ ਹੁੰਦੀ, ਉਹ ਆਪਾਂ ਨੂੰ ਵੀ ਪਤਾ ਕਿ ਜੇਲ੍ਹ ਦੇ ਅੰਦਰ ਮੁਸ਼ਕਲਾਂ ਤਾਂ ਆਉਂਦੀਆਂ ਆਉਂਦੀਆਂ ਨੇ, ਰਹਿਣ ਸਹਿਣ ਵੱਖਰਾ ਹੋ ਜਾਂਦਾ ਹੈ ਸਾਰਾ ਕੁਛ। ਤੇ ਜਦੋਂ ਭੁੱਖ ਹੜਤਾਲ ਬਾਕੀ ਸਿੰਘਾਂ ਤੋਂ ਉਹਨਾਂ ਨੂੰ ਵੱਖਰੇ ਕਰ ਦਿੱਤਾ, ਕਿਉਂਕਿ ਇਹਨਾਂ ਨੂੰ ਇੱਕ ਤਰ੍ਹਾਂ ਆਗੂ ਦੇ ਤੌਰ 'ਤੇ ਦੇਖਿਆ ਗਿਆ, ਜਦੋਂ ਉਹਨਾਂ ਨੂੰ ਲੱਗਿਆ ਕਿ ਇਹਨਾਂ ਦੇ ਕਹਿਣ 'ਤੇ ਬਾਕੀ ਸਿੰਘ ਭੁੱਖ ਹੜਤਾਲ 'ਤੇ ਬੈਠੇ ਨੇ, ਤੇ ਉਹਨਾਂ ਨੂੰ ਵੱਖਰੇ ਕਰ ਦਿੱਤਾ ਗਿਆ, ਉਹਨਾਂ ਨੂੰ ਚੱਕੀਆਂ 'ਚ ਬੰਦ ਕਰ ਦਿੱਤਾ ਗਿਆ। ਫਿਰ ਉਹਨਾਂ ਨੂੰ ਪਹਿਰਾ ਲਗਾ ਦਿੱਤਾ ਗਿਆ ਕਿ ਇਹਨਾਂ ਨੂੰ ਨਾ ਹੀ ਕੋਈ ਮਿਲ ਸਕੇ ਨਾ ਵਰਤ ਸਕੇ, ਤੇ ਪਰਿਵਾਰ ਨਾਲ ਵੀ ਮੁਲਾਕਾਤ ਤੇ ਉਹਨਾਂ ਦਾ ਫੋਨ 'ਤੇ ਰਾਬਤਾ ਬਿਲਕੁਲ ਬੰਦ ਕਰ ਦਿੱਤਾ ਗਿਆ ਸੀਗਾ। ਇੱਦਾਂ ਦੇ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ, ਬਟ ਉਹ ਚੜ੍ਹਦੀ ਕਲਾ 'ਚ ਸੀਗੇ ਜਦੋਂ ਵੀ ਉਹਨਾਂ ਨੂੰ ਮਿਲੇ।
ਹਾਂ, ਜਿਵੇਂ ਕਿ ਬਾਕੀ ਸਿੰਘਾਂ ਦੇ ਉੱਤੇ ਤੇ ਸਪਸ਼ਟ ਹੈ ਕਿ NSA ਲਾ ਕੇ ਜਿਹੜਾ ਕਿ ਉਹਨਾਂ ਤੇ ਕੋਈ ਕੇਸ ਜਿਹੜਾ ਨਹੀਂ ਚਲਾਇਆ ਜਾ ਰਿਹਾ ਇੱਕ ਸਾਲ ਲਈ, ਪਹਿਲਾਂ ਸੀ ਇੱਕ ਸਾਲ ਲਈ ਹੋਰ ਵਧਾ ਦਿੱਤੀ ਗਈ ਹੈ।
ਤੇ ਜਿਹੜੇ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਇਸੇ ਕੇਸ ਦੇ ਵਿੱਚ ਬੰਦ ਨੇ ਸਿੰਘ ਭਾਈ ਗੁਰਪ੍ਰੀਤ ਸਿੰਘ ਜਾਂ ਹੋਰ, ਉਹਨਾਂ ਦੀ ਕੀ ਪੋਜੀਸ਼ਨ ਸੇਮ, ਉਹਨਾਂ ਨੂੰ ਅਦਾਲਤਾਂ ਦੇ ਵਿੱਚ ਲਿਆਂਦਾ ਜਾਂਦਾ ਜਾਂ?
ਨਹੀਂ ਜੀ, ਉਹਨਾਂ ਨੂੰ ਅਦਾਲਤਾਂ 'ਚ ਹਜੇ ਤੱਕ ਪੇਸ਼ ਨਹੀਂ ਕੀਤਾ ਗਿਆ। ਉਹਨਾਂ ਦਾ 1 ਸਾਲ ਤੋਂ ਬਾਅਦ ਹਜੇ ਜਿਹੜਾ ਕੇਸ ਆ ਉਹ ਕਮਿਟ ਨਹੀਂ, ਉਹਨਾਂ ਤੇ NSA ਨਹੀਂ ਲੱਗੀ, ਉਹਨਾਂ ਤੇ ਜਸਟ ਅਜਨਾਲੇ ਵਾਲਾ ਹੀ ਹੈ।
NSA ਉਹਨਾਂ ਦੇ ਉੱਤੇ ਵੀ ਲੱਗੀ?
307 ਤੱਕ ਦਾ ਪਰਚਾ ਉਹਨਾਂ ਤੇ ਕੀਤਾ ਗਿਆ ਹੈ ਸਾਰੇ ਸਿੰਘਾਂ ਤੇ, ਤੇ ਹਜੇ ਤੱਕ ਕਿਸੇ ਦੀ ਜ਼ਮਾਨਤ ਨਹੀਂ ਹੋਈ। ਉਹਨਾਂ ਦਾ ਐਕਚੁਅਲੀ ਕੇਸ ਹੀ ਹਜੇ ਹੁਣ ਕਮਿਟ ਹੋਇਆ, 1 ਸਾਲ ਤੋਂ ਬਾਅਦ ਉਹਨਾਂ ਨੇ ਅੰਮ੍ਰਿਤਸਰ ਕੋਰਟ ਦੇ ਵਿੱਚ ਕਮਿਟ ਕੀਤਾ। ਹਜੇ ਤੱਕ ਉਹਨਾਂ ਦੇ ਚਲਾਨ ਗੁਰਪ੍ਰੀਤ ਸਿੰਘ ਉਹਨਾਂ ਦੇ ਹਜੇ ਕੁਝ ਦਿਨ ਪਹਿਲਾਂ ਹੀ ਹੋਏ ਨੇ।
ਤੇ ਕੇਸ ਦੀ ਪੋਜੀਸ਼ਨ ਕੀ ਆ, ਕਿਹੜੇ ਵਕੀਲ ਜਿਹੜੇ ਨੇ ਲੜ ਰਹੇ ਨੇ?
ਕੇਸ ਦੀ ਪੋਜੀਸ਼ਨ ਐਕਚੁਅਲੀ ਹਜੇ ਤੱਕ ਤੇ ਉਹਨਾਂ ਦੇ ਕੁਝ ਸਿੰਘਾਂ ਦੀਆਂ ਵਿੱਚੋਂ ਜ਼ਮਾਨਤਾਂ ਲਾਈਆਂ ਨੇ, ਹਾਈ ਕੋਰਟ ਤੱਕ ਗਈਆਂ ਨੇ ਜ਼ਮਾਨਤਾਂ, ਬਟ ਉਹ ਹਾਂਜੀ, ਇੱਥੋਂ ਵੀ ਰਿਜੈਕਟ ਹੋਈਆਂ ਨੇ ਤੇ ਹਾਈ ਕੋਰਟ ਤੋਂ ਵੀ ਰਿਜੈਕਟ ਹੋਈਆਂ ਨੇ।
ਇੱਥੋਂ ਰਿਜੈਕਟ ਹੋ ਗਈਆਂ ਪਹਿਲਾਂ? ਅੱਛਾ, ਹਾਈ ਕੋਰਟ ਤੋਂ ਵੀ ਰਿਜੈਕਟ ਹੋ ਗਈਆਂ?
ਹਾਂਜੀ, ਕੁਝ ਸਿੰਘਾਂ ਦੀਆਂ ਹਾਈ ਕੋਰਟ ਤੋਂ ਵੀ ਰਿਜੈਕਟ ਹੋ ਚੁੱਕੀਆਂ ਨੇ।
ਅੱਛਾ ਜੀ।
ਈਵਨ ਕਿ ਕੁਝ ਇਹਦੇ ਵਿੱਚ ਸਿੰਘ ਐਦਾਂ ਦੇ ਨੇ ਜਿਨ੍ਹਾਂ ਦਾ ਬਿਲਕੁਲ ਵੀ ਸਾਡੀ ਜਥੇਬੰਦੀ ਨਾਲ ਇਨਵੋਲਵਮੈਂਟ ਨਹੀਂ, ਕਦੇ ਆਉਣਾ ਜਾਣਾ ਨਹੀਂ ਸੀਗਾ, ਜਸਟ ਇੱਕ ਅੱਧਾ ਦਿਨ ਜਸਟ ਕੰਮ ਦੇ ਤੌਰ ਤੇ ਆਏ ਸੀਗੇ, ਉਹਨਾਂ ਦੀਆਂ ਜ਼ਮਾਨਤਾਂ ਤੱਕ ਨਹੀਂ ਹਜੇ ਤੱਕ ਅਪਰੂਵ ਕਰ ਰਹੀ ਹੈ।
ਨਹੀਂ, ਹਾਈ ਕੋਰਟ ਤੋਂ ਬਾਅਦ ਤੇ ਫਿਰ ਸੁਪਰੀਮ ਕੋਰਟ ਦੇ ਵਿੱਚ ਹੀ ਰਾਹ ਬਚਦਾ। ਹੁਣ ਇਹ ਸੁਪਰੀਮ ਕੋਰਟ ਦੇ ਵਿੱਚ ਵੀ ਇਹਦੇ ਲਈ ਕਰ ਰਹੇ ਨੇ?
ਹਾਂਜੀ, ਹੁਣ ਨੈਕਸਟ ਸਟੈਪ ਤੇ ਸੁਪਰੀਮ ਕੋਰਟ ਹੀ ਹੈ, ਕਿਉਂਕਿ ਹਾਈ ਕੋਰਟ ਤੱਕ ਤਾਂ ਅਸੀਂ ਲਗਾ ਚੁੱਕੇ ਹਾਂ, ਬਟ ਅਪਰੂਵ ਨਹੀਂ ਹੋਈ ਹੈ, ਖਾਰਜ ਕਰ ਦਿੱਤੀ ਗਈ ਹੈ। ਹੁਣ ਅਗਲਾ ਸਟੈਪ ਸੁਪਰੀਮ ਕੋਰਟ ਹੀ ਹੈ, ਉੱਥੋਂ ਦੇਖਦੇ ਹਾਂ ਹੁਣ ਕੀ ਬਣੇਗਾ। ਕਿਉਂਕਿ ਜਦੋਂ ਵੀ ਭਾਈ ਸਾਹਿਬ ਦਾ ਨਾਮ ਆਉਂਦਾ, ਭਾਈ ਅੰਮ੍ਰਿਤਪਾਲ ਸਿੰਘ ਦਾ, ਜੱਜ, ਵਕੀਲ ਕੋਈ ਕੁਝ ਸੁਣਦਾ ਹੀ ਨਹੀਂ ਹੈ।
ਬਹੁਤ ਬਹੁਤ ਧੰਨਵਾਦ ਭੈਣ ਜੀ। ਤੇ ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਖਾਸ ਤੌਰ ਤੇ ਅਜਨਾਲੇ ਦਾ ਜਿਹਦੇ ਵਿੱਚ ਜ਼ਿਕਰ ਆਉਂਦਾ ਜਾਂ ਭਾਈ ਅੰਮ੍ਰਿਤਪਾਲ ਸਿੰਘ ਦਾ ਜ਼ਿਕਰ ਆਉਂਦਾ, ਉਸ ਕੇਸ ਦੇ ਵਿੱਚ ਜਿਹੜਾ ਕਿ ਲੋਅਰ ਕੋਰਟ ਤੋਂ ਲੈ ਕੇ ਹਾਈ ਕੋਰਟ ਤੱਕ ਜਿਹੜਾ ਕਿ ਕੋਈ ਵੀ ਸੁਣਵਾਈ ਨਹੀਂ ਹੋ ਰਹੀ, ਤੇ ਸੁਪਰੀਮ ਕੋਰਟ ਦੀ ਇਸ ਮੁੱਦੇ ਦੇ ਉੱਤੇ ਕੀ ਜਿਹੜੀ ਆ ਉਹਨਾਂ ਦਾ ਸਟੈਂਡ ਕੀ ਹੁੰਦਾ, ਇਹ ਅਜੇ ਵੇਖਿਆ ਜਾਣਾ। ਤੇ ਖਾਸ ਤੌਰ ਤੇ ਉਹ ਜਥੇਬੰਦੀਆਂ, ਉਹ ਪੰਥਕ ਧਿਰਾਂ ਜਿਹੜੀਆਂ ਕਿ ਬੰਦੀ ਸਿੰਘਾਂ ਦੇ ਕੇਸ ਲੜਦੀਆਂ, ਉਹਨਾਂ ਨੂੰ ਵੱਡੇ ਪੱਧਰ ਦੇ ਉੱਤੇ ਜਿਹੜਾ ਕਿ ਵਕੀਲਾਂ ਨਾਲ ਰਾਬਤਾ ਕਰਕੇ ਜਿਹੜਾ ਕਿ ਇਹਨਾਂ ਸਿੰਘਾਂ ਦੇ ਕੇਸ ਹਾਈ ਕੋਰਟ ਤੱਕ, ਸੁਪਰੀਮ ਕੋਰਟ ਤੱਕ ਉਹ ਲੜਨ ਦੀ ਲੋੜ ਹੈ। ਤੇ ਖਾਸ ਤੌਰ ਦੇ ਉੱਤੇ ਜਿਹੜਾ ਕਿ ਕਿਸ ਤਰੀਕੇ ਦੇ ਨਾਲ ਦਹਿਸ਼ਤ ਪੰਜਾਬ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਤਾਂ ਕਿ ਉਸ ਦਹਿਸ਼ਤ ਨੂੰ ਇਸ ਤਰੀਕੇ ਦੇ ਨਾਲ ਹੀ ਤੋੜਿਆ ਜਾ ਸਕਦਾ ਕਿ ਜਿਨ੍ਹਾਂ ਸਿੰਘਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਸਿੰਘਾਂ ਦੀ ਪੈਰਵੀ ਪੂਰੀ ਕੌਮ ਦੇ ਵੱਲੋਂ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ।